ਜਿਹੜੇ ਮਾਸਟਰ ਨੂੰ, ਜਿਹੜੇ ਅਧਿਆਪਕ ਨੂੰ ਰਾਸ਼ਟਰ ਨਿਰਮਾਤਾ ਦਾ ਦਰਜਾ ਦਿੱਤਾ ਗਿਆ ਹੋਵੇ, ਉਹਨੂੰ ਚੇਤਨ ਸਿੰਘ ਜੌੜੇ ਮਾਜਰੇ ਵਰਗੇ ਬੰਦੇ ਇਸ ਤਰੀਕੇ ਨਾਲ ਜਲੀਲ ਕਰੇ ਹੋਣ। ਇੱਕ ਪਲੱਸ ਟੂ ਪੜ੍ਹਿਆ ਬੰਦਾ ਇੱਕ ਜਿਹੜੀ B M A B Ed ਅਧਿਆਪਕਾਂ ਨੂੰ ਜਲੀਲ ਕਰਦਾ, ਉਸ ਬੰਦੇ ਤੋਂ ਉਮੀਦ ਕੀ ਕਰ ਸਕਦੇ ਹੋ ਤੁਸੀਂ? ਕਿਸੇ ਅਧਿਆਪਕ ਦੀ ਉਹਦੇ ਬੱਚਿਆਂ ਸਾਹਮਣੇ ਇਸ ਤਰੀਕੇ ਨਾਲ ਬੇਇੱਜ਼ਤੀ ਕਰਨੀ, ਇਸ ਤਰੀਕੇ ਨਾਲ ਜਲੀਲ ਕਰਨੀ, ਤੁਸੀਂ ਕੀ ਸ਼ੋਅ ਕੀਤਾ ਉਹਨਾਂ ਬੱਚਿਆਂ ਨੂੰ ਕਿ ਤੁਹਾਡੇ ਅਧਿਆਪਕ ਦੀ ਕੋਈ ਵੈਲਿਊ ਨਹੀਂ ਸਾਡੇ ਸਾਹਮਣੇ? ਉਨੱਤੀ ਤਰੀਕ ਨੂੰ ਮੈਗਾ ਪੀਟੀਐਮ ਹੋ ਕੇ ਹਟੀ ਹੈ, ਸਾਰੇ ਮਾਪੇ ਆ ਕੇ ਗਏ ਹੈ, ਸਾਰੇ ਮਾਪੇ ਗਏ ਹੈ। ਹੁਣ ਜਦੋਂ ਨਹੀਂ ਆਏ ਫਿਰ ਹੁਣ ਅਧਿਆਪਕਾਂ ਦਾ ਹੀ ਕਸੂਰ ਹੈ, ਉਹਨਾਂ ਨੇ ਤਾਂ ਤੁਹਾਡਾ ਪ੍ਰਬੰਧ ਜਿਹੋ ਜਿਹਾ ਸੀ ਉਹ ਕਰ ਦਿੱਤਾ। ਜੇ ਹੁਣ ਤੁਹਾਨੂੰ ਤਾੜੀਆਂ ਮਾਰਨ ਲਈ ਮਾਪੇ ਨਹੀਂ ਮਿਲੇ, ਸਕੂਲਾਂ ਦੇ ਵਿੱਚ ਵੀ ਰਾਜਨੀਤੀ ਵਾੜਤੀ, ਆਪਦੀਆਂ ਭਗਵੰਤ ਸਿੰਘ ਮਾਨ ਦੀਆਂ ਫੋਟੋਆਂ ਚਮਕਾਉਣ ਦੇ ਲਈ ਏਡੇ ਏਡੇ ਪ੍ਰੋਗਰਾਮ ਰੱਖਤੇ ਸਿੱਖਿਆ ਕ੍ਰਾਂਤੀ ਦੇ ਨਾਮ ਤੇ। ਜਿਹੜਾ ਬੰਦਾ ਆਪ ਪਲੱਸ ਟੂ ਪੜ੍ਹਿਆ ਉਹ ਕਿਸੇ ਦਾ ਕੀ ਸਤਿਕਾਰ ਕਰ ਲੂਗਾ? ਉਹਨੂੰ ਕੀ ਪਤਾ ਕਿ ਬੀਐਡ ਕਿਵੇਂ ਹੁੰਦੀ ਹੈ, ਉਹਨੂੰ ਕੀ ਪਤਾ ਕਿ ਐਮਏ ਕਿਵੇਂ ਹੁੰਦੀ ਹੈ, ਉਹਨੂੰ ਕੀ ਪਤਾ ਕਿ ਟੈਟ ਕਿਵੇਂ ਪਾਸ ਹੁੰਦਾ। ਜਿਹੜੇ ਬੰਦੇ ਨੇ ਪੜ੍ਹਿਆ ਹੀ ਪਲੱਸ ਟੂ ਆ ਉਹ ਕਿਸੇ ਦਾ ਕੀ ਕਰ ਲੂਗਾ? ਐਵੇਂ ਨਹੀਂ ਕਹਿੰਦਾ। ਆਹ ਐਫੀਡੇਵਿਟ ਹੈ ਚੇਤਨ ਸਿੰਘ ਜੌੜਾ ਮਾਜਰਾ ਦੇ ਪਹਿਲਾ ਪੇਜ ਹੈ, ਤੇ ਆਹ ਉਹ ਜਿੱਥੇ ਉਹਨਾਂ ਨੇ ਐਜੂਕੇਸ਼ਨ ਕੁਆਲੀਫਿਕੇਸ਼ਨ ਦੱਸੀ ਹੈ। ਕਿਹਦਾ ਮਾਹੌਲ ਤਾਂ ਕਦੇ ਅਕਾਲੀ ਕਾਂਗਰਸ ਮੌਕੇ ਨਹੀਂ ਆਇਆ। ਇੱਕ ਘਟਨਾ ਹੋਈ ਸੀ, ਪੂਰੇ ਪੰਜਾਬ ਨੇ ਰੱਜ ਕੇ ਲਾਹਣਤਾਂ ਪਾਈਆਂ ਸੀ ਕਾਂਗਰਸ ਮੌਕੇ ਵੀ ਕਿ ਅਧਿਆਪਕਾਂ ਦੀ ਬੇਇੱਜ਼ਤੀ ਕੀਤੀ, ਤੇ ਹੁਣ ਤਾਂ ਜੌੜੇ ਮਾਜਰਾ ਸਾਹਿਬ ਨੇ ਉਹਨਾਂ ਨੂੰ ਰੱਜ ਕੇ ਜਲੀਲ, ਘੱਟੋ ਘੱਟ ਦੋ ਤੋਂ ਤਿੰਨ ਮਿੰਟ ਉਹਨਾਂ ਨੂੰ ਜਲੀਲ ਹੀ ਕਰਦੇ ਰਹੇ ਆ। ਅਧਿਆਪਕਾਂ ਦੀ ਡਿਊਟੀ ਸਰਕਾਰ ਨੇ ਕਾਹਦੇ ਤੇ ਲਾਈ ਆ? ਤੁਸੀਂ ਟਵਿੱਟਰ ਤੇ ਸਿੱਖਿਆ ਕ੍ਰਾਂਤੀ ਟ੍ਰੈਂਡਿੰਗ 'ਚ ਲੈ ਕੇ ਆਉਣੀ ਆ ਹੈਸ਼ਟੈਗ ਲਾ ਕੇ। ਹੱਦ ਹੋ ਗਈ ਯਾਰ, ਉਹ ਤੁਹਾਡਾ I T cell ਹੈ, ਉਹ ਅਧਿਆਪਕ ਹੈ, ਉਹ ਬੱਚਿਆਂ ਨੂੰ ਪੜ੍ਹਾਉਣ ਕਿ ਤੁਹਾਡਾ ਟਵਿੱਟਰ ਚਲਾਉਣ। ਮਤਲਬ ਹਰ ਰੋਜ਼ WhatsApp ਤੇ ਸਟੇਟਸ ਲਾਓ, ਪ੍ਰੋਫਾਈਲ ਪਿੱਕਾਂ ਲਾਓ, ਸੋਸ਼ਲ ਮੀਡੀਆ ਤੇ ਸਾਡੀ ਆਮ ਆਦਮੀ ਪਾਰਟੀ ਦੀ ਵਾਹ ਵਾਹ ਕਰੋ ਵੀ ਸਿੱਖਿਆ ਕ੍ਰਾਂਤੀ ਆ ਗਈ ਜੀ, ਮਨੀਸ਼ ਸਿਸੋਦੀਆ ਦਾ ਪ੍ਰਚਾਰ ਕਰੋ, ਭਗਵੰਤ ਸਿੰਘ ਮਾਨ ਦਾ, ਅਰਵਿੰਦ ਕੇਜਰੀਵਾਲ ਦਾ ਪ੍ਰਚਾਰ ਕਰੋ। ਆਮ ਆਦਮੀ ਪਾਰਟੀ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਇਹ ਗੁੱਲ ਖਿਲਾ ਰਹੀ ਹੈ ਨਾ, ਜਿਸ ਤਰੀਕੇ ਦੇ ਕੰਮ ਕਰ ਰਹੀ ਹੈ, ਇਹ ਪੰਜਾਬ ਦੀ ਸਿੱਖਿਆ ਕ੍ਰਾਂਤੀ ਦਾ ਬੇੜਾ ਬਹਾ ਦੂਗੀ। ਕਿ ਮੁੱਖ ਮੰਤਰੀ ਸਾਹਿਬ, ਤੁਸੀਂ ਮਾਸਟਰ ਮਹਿੰਦਰ ਜੀ ਦੇ ਮੁੰਡੇ ਹੋ, ਇਹਨਾਂ ਨੂੰ ਸਿਖਾਓ ਯਾਰ ਮਾਸਟਰਾਂ ਦਾ ਸਤਿਕਾਰ ਕਿਵੇਂ ਹੁੰਦਾ, ਇਹਨਾਂ ਨੂੰ ਮਾੜੀ ਮੋਟੀ ਅਕਲ ਦਿਓ ਕਿ ਮਾਸਟਰਾਂ ਨਾਲ ਗੱਲ ਕਿਵੇਂ ਕਰਨੀ ਹੈ। ਠੀਕ ਹੈ, ਬੇਰੁਜ਼ਗਾਰ ਮਾਸਟਰਾਂ ਦਾ ਤੁਸੀਂ ਡੰਡੇ ਮਾਰੀ ਜਾਂਦੇ ਹੋ, ਘੱਟੋ ਘੱਟ ਜਿਹੜੇ ਲੱਗੇ ਆ ਉਹਨਾਂ ਦਾ ਤਾਂ ਅਦਬ ਨਾਲ ਸਤਿਕਾਰ ਕਰ ਲਓ।
ਪੰਜਾਬ ਸਰਕਾਰ ਦੇ ਵੱਲੋਂ ਸਿੱਖਿਆ ਕ੍ਰਾਂਤੀ ਦੇ ਤਹਿਤ ਵੱਖੋ-ਵੱਖ ਮੰਤਰੀ ਜਿਹੜੇ ਉਹ ਸਕੂਲਾਂ ਵਿੱਚ ਜਾ ਕੇ ਉਦਘਾਟਨ ਕਰ ਰਹੇ ਆ, MLA ਉਦਘਾਟਨ ਕਰ ਰਹੇ ਆ, ਪਰ ਉਸ ਦੇ ਤਹਿਤ ਇੱਕ ਵੀਡੀਓ ਅੱਜ ਜਿਹੜੀ ਵਾਇਰਲ ਹੁੰਦੀ ਹੈ ਜੋ ਕਿ ਮੰਤਰੀ ਚੇਤਨ ਸਿੰਘ ਜੌੜਾਮਾਜਰਾ ਦੀ ਹੈ। ਅਕਸਰ ਹੁੰਦਾ ਕਿ MLA, ਮੰਤਰੀ ਜਾਂ ਲੀਡਰ ਹੈ ਉਹ ਹੌਸਲਾ ਅਫਜ਼ਾਈ ਕਰਨ ਜਾ ਜਾਂਦੇ ਆ ਸਕੂਲਾਂ ਦੇ ਵਿੱਚ, ਪਰ ਇਸ ਵੀਡੀਓ ਦੇ ਵਿੱਚ ਜਿਵੇਂ ਜੋ ਕੁਝ ਚੱਲ ਰਿਹਾ ਉਸ ਤੋਂ ਇਹ ਲੱਗਦਾ ਕਿ ਹੌਸਲਾ ਅਫਜ਼ਾਈ ਨਹੀਂ, ਅਧਿਆਪਕਾਂ ਨੂੰ, ਉੱਥੋਂ ਦੇ ਸਟਾਫ ਨੂੰ ਜਲੀਲ ਕਰਨ ਗਏ ਆ, ਕਿਉਂਕਿ ਡਿਸਪਲਿਨ ਸਿਖਾ ਰਹੇ ਆ। ਜਿਹੜਾ ਢੰਗ ਤਰੀਕਾ ਉਹ ਸਾਰਿਆਂ ਨੇ ਦੇਖਿਆ। ਇਹਦੀ ਗੱਲਬਾਤ ਉਸੇ ਉੱਤੇ ਰਹੇਗੀ ਕਿ ਜੋ ਕੁਝ ਵਾਪਰਿਆ। ਸਭ ਤੋਂ ਪਹਿਲਾਂ ਕਿਵੇਂ ਦੇਖਦੇ ਹੋ ਜਿਹੜਾ ਇੱਕ ਪ੍ਰੋਗਰਾਮ ਚੱਲ ਰਿਹਾ ਉਹਦੇ ਤਹਿਤ ਜਿਵੇਂ ਉਹ ਜਾਂਦੇ ਆ, ਕਹਿੰਦੇ ਆ ਕਿ ਮੰਤਰੀ ਨੇ ਸਿਖਾਇਆ ਡਿਸਪਲਿਨ, ਡਿਸਪਲਿਨ ਸਿਖਾ ਰਹੇ ਆ ਵੀਡੀਓ ਵਿੱਚ?
ਚੇਤਨ ਸਿੰਘ ਜੌੜਾ ਮਾਜਰਾ ਦਾ ਇਹ ਕੋਈ ਪਹਿਲਾ ਕਾਰਨਾਮਾ ਨਹੀਂ, ਉਹ ਇਹਨਾਂ ਕਾਰਨਾਮਿਆਂ 'ਚ ਮਸ਼ਹੂਰ ਰਹੇ ਆ। ਆਪ ਉਹ ਬੰਦਾ ਚੇਤਨ ਸਿੰਘ ਜੌੜਾ ਮਾਜਰਾ ਜੋ ਕਿ ਵਿਧਾਇਕ ਹੈ, ਪਲੱਸ ਟੂ ਪੜ੍ਹਿਆ ਬੰਦਾ ਹੈ, ਤੇ ਉਹਨੇ ਪਹਿਲਾਂ ਸਭ ਤੋਂ ਜਲੀਲ ਕੀਤਾ ਰਾਜ ਬਹਾਦਰ ਨੂੰ, ਡਾਕਟਰ ਰਾਜ ਬਹਾਦਰ ਨੂੰ, ਜੋ ਵਿਸ਼ਵ ਪ੍ਰਸਿੱਧ ਸਪਾਈਨ ਦੇ ਸਰਜਨ ਨੇ, ਦੁਨੀਆ ਭਰ ਦੇ ਵਿੱਚ ਮਸ਼ਹੂਰ ਸਪਾਈਨ ਦਾ ਸਰਜਨ, ਉਹਨੂੰ ਜਲੀਲ ਕੀਤਾ ਜੋ ਉਸ ਸਮੇਂ ਬਾਬਾ ਫਰੀਦ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਸੀ। ਇੱਕ ਗੱਦੇ ਗੱਦੇ ਤੇ ਪਾ ਕੇ ਇਹ ਜਲੀਲ ਕੀਤਾ ਕਿ ਆ ਪੈ ਕੇ ਦਿਖਾ। ਮੰਨਦੇ ਆ ਕਿ ਡਾਕਟਰ ਰਾਜ ਬਹਾਦਰ ਦੇ ਵਿੱਚ ਅਨੇਕਾਂ ਕਮੀਆਂ ਹੋਣਗੀਆਂ, ਪਰ ਜਿਹੜਾ ਉਹਨਾਂ ਦਾ ਡਾਕਟਰੀ ਦਾ ਤਜਰਬਾ, ਜਿਹੜਾ ਉਹਨਾਂ ਦਾ ਰੁਤਬਾ ਹੈ, ਉਹ ਤਾਂ ਚੇਤਨ ਸਿੰਘ ਜੌੜਾ ਮਾਜਰਾ ਨਾਲੋਂ ਕਈ ਗੁਣਾ ਜ਼ਿਆਦਾ ਹੈ। ਪਹਿਲਾਂ ਇਹਨਾਂ ਨੇ ਉਹਨਾਂ ਨੂੰ ਰੱਜ ਕੇ ਜਲੀਲ ਕੀਤਾ। ਹੁਣ Chetan Singh Jouramajra M L A ਨੇ, ਉਹ ਅੱਜ ਸਕੂਲ ਆਫ ਐਮੀਨੈਂਸ ਜਿਹੜਾ ਇਹਨਾਂ ਨੇ ਰੱਖਿਆ ਉਦਘਾਟਨ ਸਮਾਰੋਹ, ਉਹਦੇ ਵਿੱਚ ਪਹੁੰਚਦੇ ਨੇ। ਪਹੁੰਚ ਕੇ ਉਹ ਦੇਖਦੇ ਨੇ ਕਿ ਗਾਂਹ ਅੱਗੇ ਨਾ ਤਾਂ ਮਾਪੇ ਉਸ ਤਰੀਕੇ ਨਾਲ ਆਏ ਆ, ਨਾ ਬੱਚੇ ਉਸ ਤਰੀਕੇ ਨਾਲ ਆਏ ਆ, ਤਾਂ ਉਹ ਭੜਕ ਜਾਂਦੇ ਆ ਕਿ ਮੇਰੇ ਤੇ ਹੁਣ ਤਾੜੀਆਂ ਕੌਣ ਮਾਰੂਗਾ, ਜਦੋਂ ਮੈਂ ਬਹਿ ਕੇ ਕਈ ਗੱਪ ਛੱਡੂੰਗਾ, ਕਈ ਸੱਚ ਮਾਰੂ ਬੋਲੂੰਗਾ, ਤੇ ਉਹ ਤਾੜੀਆਂ ਕੌਣ ਮਾਰੂਗਾ। ਤਾਂ ਉਹਦੇ ਤਹਿਤ ਫਿਰ ਉਹ ਅਧਿਆਪਕਾਂ ਨੂੰ ਰੱਜ ਕੇ ਜਲੀਲ ਕਰਦੇ ਆ, ਉਹਨਾਂ ਨੂੰ ਡਿਸਿਪਲਨ ਸਿਖਾਉਂਦੇ ਆ ਉਹਨਾਂ ਨੂੰ। ਮੈਂ ਇੱਕ ਗੱਲ ਕਹਿਣੀ ਚਾਹੁੰਦਾ ਜੌੜੇ ਮਾਜਰਾ ਸਾਹਿਬ ਨੂੰ ਕਿ ਤੁਸੀਂ ਵੀ ਕਿਸੇ ਅਧਿਆਪਕ ਕੋਲੋਂ ਪੜ੍ਹੇ ਹੋਵੋਗੇ, ਚਾਹੇ ਤੁਸੀਂ ਪੜ੍ਹੇ ਪਲੱਸ ਟੂ ਹੀ ਹੈ, ਇਹ ਸਾਨੂੰ ਪਤਾ ਹੈ ਕਿ ਤੁਸੀਂ ਪਲੱਸ ਟੂ ਹੀ ਪੜ੍ਹੇ ਹੋਏ ਬੰਦੇ ਆ, ਪੜ੍ਹੇ ਤਾਂ ਤੁਸੀਂ ਕਿਸੇ ਅਧਿਆਪਕ ਕੋਲੇ ਹੋਵੋਗੇ। ਕਿਸੇ ਅਧਿਆਪਕ ਦੀ ਉਹਦੇ ਬੱਚਿਆਂ ਸਾਹਮਣੇ ਇਸ ਤਰੀਕੇ ਨਾਲ ਬੇਇੱਜ਼ਤੀ ਕਰਨੀ, ਇਸ ਤਰੀਕੇ ਨਾਲ ਜਲੀਲ ਕਰਨੀ, ਤੁਸੀਂ ਕੀ ਸ਼ੋਅ ਕੀਤਾ ਉਹਨਾਂ ਬੱਚਿਆਂ ਨੂੰ ਕਿ ਤੁਹਾਡੇ ਅਧਿਆਪਕ ਦੀ ਕੋਈ ਵੈਲਿਊ ਨਹੀਂ ਸਾਡੇ ਸਾਹਮਣੇ। ਇੱਕ ਬੱਚੇ ਲਈ ਉਹਦਾ ਅਧਿਆਪਕ ਆਦਰਸ਼ ਹੁੰਦਾ, ਉਹ ਬੱਚਾ ਉਹਨੂੰ ਦੇਖ ਕੇ ਸਿੱਖਦਾ ਕਿ ਮੇਰੇ ਅਧਿਆਪਕ ਮੈਨੂੰ ਆਹ ਸਿਖਾਉਂਦੇ ਆ, ਘਰੇ ਆ ਕੇ ਵੀ ਦੱਸਦਾ ਕਿ ਅੱਜ ਸਾਡੇ ਮਾਸਟਰ ਜੀ ਨੇ ਸਾਨੂੰ ਆਹ ਸਿਖਾਇਆ, ਅੱਜ ਸਾਡੇ ਮਾਸਟਰ ਜੀ ਨੇ ਸਾਨੂੰ ਇਹ ਦੱਸਿਆ। ਜਿਹੜੇ ਮਾਸਟਰ ਨੂੰ, ਜਿਹੜੇ ਅਧਿਆਪਕ ਨੂੰ ਰਾਸ਼ਟਰ ਨਿਰਮਾਤਾ ਦਾ ਦਰਜਾ ਦਿੱਤਾ ਗਿਆ ਹੋਵੇ, ਉਹਨੂੰ ਚੇਤਨ ਸਿੰਘ ਜੌੜੇ ਮਾਜਰੇ ਵਰਗੇ ਬੰਦੇ ਇਸ ਤਰੀਕੇ ਨਾਲ ਜਲੀਲ ਕਰੇ ਆਉਣ। ਸਿੱਖਿਆ ਕ੍ਰਾਂਤੀ ਇਹ ਆ ਤੁਹਾਡੀ ਕਿ ਅਧਿਆਪਕਾਂ ਨੂੰ ਜਲੀਲ ਕਰੋ। ਪਹਿਲੇ ਨੰਬਰ ਤੇ ਤਾਂ ਤੁਹਾਡੇ ਸਕੂਲਾਂ ਦੇ ਵਿੱਚ ਪੰਦਰਾਂ ਹਜ਼ਾਰ ਅਧਿਆਪਕ ਤਾਂ ਵੈਸੇ ਹੀ ਘੱਟ ਹੈ, ਉਤੋਂ ਜਿਹੜੇ ਹੈਗੇ ਆ ਤੁਸੀਂ ਉਹਨਾਂ ਨੂੰ ਇਸ ਤਰੀਕੇ ਨਾਲ ਜਲੀਲ ਕਰਦੇ ਹੋ। ਇਸ ਤਰੀਕੇ ਦਾ ਮਾਹੌਲ ਤਾਂ ਕਦੇ ਅਕਾਲੀ ਕਾਂਗਰਸ ਮੌਕੇ ਨਹੀਂ ਆਇਆ। ਇੱਕ ਘਟਨਾ ਹੋਈ ਸੀ, ਪੂਰੇ ਪੰਜਾਬ ਨੇ ਰੱਜ ਕੇ ਲਾਹਣਤਾਂ ਪਾਈਆਂ ਸੀ ਕਾਂਗਰਸ ਮੌਕੇ ਵੀ ਕਿ ਅਧਿਆਪਕਾਂ ਦੀ ਬੇਇੱਜ਼ਤੀ ਕੀਤੀ, ਤੇ ਹੁਣ ਤਾਂ ਜੌੜੇ ਮਾਜਰਾ ਸਾਹਿਬ ਨੇ ਉਹਨਾਂ ਨੂੰ ਰੱਜ ਕੇ ਜਲੀਲ, ਘੱਟੋ ਘੱਟ ਦੋ ਤੋਂ ਤਿੰਨ ਮਿੰਟ ਉਹਨਾਂ ਨੂੰ ਜਲੀਲ ਹੀ ਕਰਦੇ ਰਹੇ ਆ। ਸਿੱਖਿਆ ਕ੍ਰਾਂਤੀ ਦੇ ਨਾਮ ਉੱਤੇ ਜਿਹੜੇ ਇਹ ਕੰਮ ਰੱਖੇ ਗਿਆ ਉਦਘਾਟਨ ਸਮਾਰੋਹ, ਪਹਿਲੀ ਗੱਲ ਤਾਂ ਇਹੀ ਸਵਾਲਾਂ ਦੇ ਘੇਰੇ 'ਚ ਹੈ। ਵੱਖ-ਵੱਖ ਲੋਕ ਇਹ ਸਵਾਲਾਂ 'ਚ ਘੇਰੇ ਕਰਿਆ। ਅਧਿਆਪਕਾਂ ਦੀ ਡਿਊਟੀ ਸਰਕਾਰ ਨੇ ਕਾਹਦੇ ਤੇ ਲਾਈ ਆ? ਤੁਸੀਂ ਟਵਿੱਟਰ ਤੇ ਸਿੱਖਿਆ ਕ੍ਰਾਂਤੀ ਟ੍ਰੈਂਡਿੰਗ 'ਚ ਲੈ ਕੇ ਆਉਣੀ ਆ ਹੈਸ਼ਟੈਗ ਲਾ ਕੇ। ਹੱਦ ਹੋ ਗਈ ਯਾਰ, ਉਹ ਤੁਹਾਡਾ I T cell ਹੈ, ਉਹ ਅਧਿਆਪਕ ਹੈ, ਉਹ ਬੱਚਿਆਂ ਨੂੰ ਪੜ੍ਹਾਉਣ ਕੇ ਤੁਹਾਡਾ ਟਵਿੱਟਰ ਚਲਾਉਣ। ਇਹ ਕੰਮ ਬਦਲਾਅ ਦੇ ਹੈ, ਇਹ ਕੰਮ ਇਨਕਲਾਬ ਦੇ ਹੈ ਜਿਹੜਾ ਆਮ ਆਦਮੀ ਪਾਰਟੀ ਲੈ ਕੇ ਆਈ ਹੈ। ਫਿਰ ਇਹਨਾਂ ਨੇ ਇੱਕ ਹੋਰ ਗਾਂਹ ਕੰਮ ਕੀਤਾ ਕਿ ਪੰਜ ਪੰਜ ਹਜ਼ਾਰ ਰੁਪਈਆ ਕਿਸੇ ਨੂੰ, ਵੀਹ ਹਜ਼ਾਰ ਕਿਸੇ ਨੂੰ, ਪੰਦਰਾਂ ਹਜ਼ਾਰ ਕਿਸੇ ਨੂੰ, ਦਸ ਹਜ਼ਾਰ ਸਕੂਲ ਦਾ ਇਸ ਤਰੀਕੇ ਨਾਲ ਵੰਡਿਆ।
ਵੀਹ ਹਜ਼ਾਰ ਦੇ ਵਿੱਚ ਕਹਿੰਦੇ ਇੰਨਾ ਇਕੱਠ ਕਰੋਗੇ, ਵੀਹ ਹਜ਼ਾਰ ਆ ਸਕੂਲ ਦਾ, ਉਹਦੇ ਵਿੱਚੋਂ ਵੀ ਅਧਿਆਪਕਾਂ ਦੀ ਜੇਬਾਂ 'ਚੋਂ ਪੈਸੇ ਲੱਗ ਰਹੇ ਆ। ਫਿਰ ਅਧਿਆਪਕਾਂ ਦਾ ਕੰਮ ਤੁਹਾਡੇ ਜਿਹੜੇ ਆਮ ਆਦਮੀ ਪਾਰਟੀ ਦਾ ਪ੍ਰਚਾਰ ਕਰਨਾ ਨਹੀਂਗਾ, ਅਧਿਆਪਕਾਂ ਦਾ ਕੰਮ ਹੈ ਬੱਚਿਆਂ ਨੂੰ ਪੜ੍ਹਾਉਣਾ। ਤੇ
ਕਹਿੰਦੇ ਕਿ WhatsApp ਤੇ ਪ੍ਰੋਫਾਈਲ ਪਿੱਕਾਂ ਲਾਓ, ਸਟੇਟਸ ਲਾਓ ਹਰ ਰੋਜ਼ WhatsApp,
ਮਤਲਬ ਹਰ ਰੋਜ਼ WhatsApp ਤੇ ਸਟੇਟਸ ਲਾਓ, ਪ੍ਰੋਫਾਈਲ ਪਿੱਕਾਂ ਲਾਓ, ਸੋਸ਼ਲ ਮੀਡੀਆ ਤੇ ਸਾਡੀ ਆਮ ਆਦਮੀ ਪਾਰਟੀ ਦੀ ਵਾਹ ਵਾਹ ਕਰੋ ਵੀ ਸਿੱਖਿਆ ਕ੍ਰਾਂਤੀ ਆ ਗਈ ਜੀ, ਮਨੀਸ਼ ਸਿਸੋਦੀਆ ਦਾ ਪ੍ਰਚਾਰ ਕਰੋ, ਭਗਵੰਤ ਸਿੰਘ ਮਾਨ ਦਾ, ਅਰਵਿੰਦ ਕੇਜਰੀਵਾਲ ਦਾ ਪ੍ਰਚਾਰ ਕਰੋ। ਤੁਸੀਂ ਇਹ ਕਹਿੰਦੇ ਹੁੰਦੇ ਸੀ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਕਹਿੰਦੇ ਹੁੰਦੇ ਸੀ ਕਿ ਅਧਿਆਪਕ ਦਾ ਕੰਮ ਇਕੱਲਾ ਪੜ੍ਹਾਉਣਾ ਹੋਣਾ ਚਾਹੀਦਾ, ਨਾ ਉਹ ਵੋਟਾਂ ਬਣਾਵੇ, ਨਾ ਉਹ ਰਾਸ਼ਨ ਕਾਰਡ ਬਣਾਵੇ। ਉਹ ਕੁਝ ਦੂਜੀਆਂ ਸਰਕਾਰਾਂ ਤਾਂ ਰਾਸ਼ਨ ਕਾਰਡ ਤੇ ਵੋਟਾਂ ਬਣਾਉਂਦੀਆਂ ਸੀ, ਇਹ ਤਾਂ ਇਹ ਕਹਿੰਦੇ ਆ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਆ ਸਦਾ ਵਾਹ ਵਾਹ ਕਰਦੇ ਰਹੋ, ਆਮ ਆਦਮੀ ਪਾਰਟੀ ਦੇ ਸੋਹਲੇ ਗਾਉਂਦੇ ਰਹੋ। ਯਾਰ ਅਧਿਆਪਕ ਤੁਹਾਡੇ ਗੁਲਾਮ ਨਹੀਂ ਗੇ। ਠੀਕ ਹੈ, ਸਰਕਾਰੀ ਅਧਿਆਪਕ ਨੇ, ਤਨਖਾਹ ਲੈਂਦੇ ਨੇ ਸਰਕਾਰ ਨੂੰ, ਪਰ ਸਰਕਾਰ ਦੀ ਜਿਹੜੀ ਤਨਖਾਹ ਦਿੰਦੀ ਹੈ ਉਹ ਤਾਂ ਲੋਕਾਂ ਦੇ ਟੈਕਸ ਚੋਂ ਦਿੰਦੀ ਹੈ। ਕਿਹੜਾ ਚੇਤਨ ਸਿੰਘ ਜੌੜੇ ਮਾਜਰਾ ਆਪਣੀ ਤਨਖਾਹ ਚੋਂ ਚੈੱਕ ਕੱਟ ਕੇ ਦੇ ਕੇ ਆਉਂਦੇ ਕਿਸੇ ਨੂੰ? ਜਿਹੜੇ ਅਧਿਆਪਕਾਂ ਨੇ ਰਾਸ਼ਟਰ ਦਾ ਨਿਰਮਾਣ ਕਰਨਾ, ਜਿਹੜੇ ਅਧਿਆਪਕ ਨੇ ਸਾਡੇ ਪੰਜਾਬ ਨੂੰ ਗਾਂਹ ਲੈ ਕੇ ਜਾਣਾ, ਤੁਸੀਂ ਉਹਨੂੰ ਐਂ ਜਲੀਲ ਕਰੀ ਜਾਂਦੇ ਹੋ। ਇੱਕ ਪਲੱਸ ਟੂ ਪੜ੍ਹਿਆ, ਮੈਂ ਐਵੇਂ ਨਹੀਂ ਕਹਿੰਦਾ, ਆਹ ਐਫੀਡੈਵਿਟ ਹੈ ਚੇਤਨ ਸਿੰਘ ਜੌੜਾ ਮਾਜਰਾ ਦੇ ਪਹਿਲਾ ਪੇਜ ਹੈ, ਤੇ ਆਹ ਉਹ ਜਿੱਥੇ ਉਹਨਾਂ ਨੇ ਐਜੂਕੇਸ਼ਨ ਕੁਆਲੀਫਿਕੇਸ਼ਨ ਦੱਸੀ ਹੈ। ਇੱਕ ਪਲੱਸ ਟੂ ਪੜ੍ਹਿਆ ਬੰਦਾ ਇੱਕ M B B S, M S ortho doctor ਨੂੰ ਇਸ ਤਰੀਕੇ ਨਾਲ ਜਲੀਲ ਕਰਦਾ ਹੈ। ਇੱਕ ਪਲੱਸ ਟੂ ਪੜ੍ਹਿਆ ਬੰਦਾ ਇੱਕ ਜਿਹੜੀ B M A B Ed ਅਧਿਆਪਕਾਂ ਨੂੰ ਜਲੀਲ ਕਰਦਾ, ਉਸ ਬੰਦੇ ਤੋਂ ਉਮੀਦ ਕੀ ਕਰ ਸਕਦੇ ਹੋ ਤੁਸੀਂ?
ਇਸ ਤਰੀਕੇ ਨਾਲ ਲੱਗਦਾ ਕਿ ਜਿਹੜੇ ਬੱਚੇ ਪੜ੍ਹਦੇ ਉਹਨਾਂ ਅਧਿਆਪਕਾਂ ਕੋਲ ਉਹਨਾਂ ਦੀ ਇੱਜ਼ਤ ਕਰਨਗੇ ਜਾਂ ਮਜ਼ਾਕ ਨਾ ਉਡਾਉਣਗੇ ਉਹਨਾਂ ਦੇ, ਕਿ ਤੁਹਾਡੀ ਤਾਂ ਇੱਦਾਂ ਕਰ ਗਏ ਉਹ ਗੱਲ ਮੰਨਣ?
ਉਹ ਬੱਚਿਆਂ ਨੇ ਕੀ ਇੱਜ਼ਤ ਕਰਨੀ ਹੈ? ਕਿਸੇ ਨੇ ਵੀ ਨਹੀਂ ਕਰਨੀ ਅਧਿਆਪਕ ਦੀ ਇੱਜ਼ਤ। ਇੱਕ ਸਕੂਲ ਦੇ ਨੇ ਨਹੀਂ ਕਰਨੀ, ਹੋਰਾਂ ਸਕੂਲਾਂ ਤੇ ਵੀ ਅਸਰ ਪੈਣਾ ਹੈ ਉਹਦਾ। ਅਗਲਾ ਕਹਿੰਦਾ ਕਿ ਐਮਐਲਏ, ਲੋਕਾਂ ਨੇ ਤਾਂ, ਬੱਚਿਆਂ ਨੇ ਤਾਂ ਆਮ ਤੌਰ ਤੇ ਬੱਚਾ ਕੀ ਮੰਨਦਾ ਹੁੰਦਾ, ਅਧਿਆਪਕ ਬਹੁਤ ਉੱਪਰ ਹੈ, ਮੇਰਾ ਅਧਿਆਪਕ ਬਹੁਤ ਮਹਾਨ ਹੈ। ਹੁਣ ਉਹਨੂੰ ਐਂ ਲੱਗਣਾ ਵੀ ਇਹਨੂੰ ਤਾਂ ਹਯਾਲ ਆ ਤਾਂ ਮੇਰੇ ਅਧਿਆਪਕ ਦਾ, ਤਾਂ ਇਹਦਾ ਮਤਲਬ ਐਮਐਲਏ ਬਹੁਤ ਮਹਾਨ ਹੈ, ਉਹ ਬਹੁਤ ਤਾਕਤਵਰ ਚੀਜ਼ ਹੈ। ਸੋ ਜਿਹੜੀ ਆਮ ਆਦਮੀ ਪਾਰਟੀ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਇਹ ਗੁੱਲ ਖਿਲਾ ਰਹੀ ਹੈ ਨਾ, ਜਿਸ ਤਰੀਕੇ ਦੇ ਇਹ ਕੰਮ ਕਰ ਰਹੀ ਹੈ, ਇਹ ਪੰਜਾਬ ਦੀ ਸਿੱਖਿਆ ਕ੍ਰਾਂਤੀ ਦਾ ਬੇੜਾ ਬਹਾ ਦੂਗੀ। ਜਿਹੜੀ ਅਧਿਆਪਕਾਂ ਨੇ ਬੱਚਿਆਂ ਨੂੰ ਪੜ੍ਹਾਉ, ਉਹ ਕਿਵੇਂ ਪੜ੍ਹਾਉਣਗੇ? ਉਹਨਾਂ ਦਾ ਮਨ ਹੀ ਨਹੀਂ ਵਧਣਾ ਕਿ ਅਸੀਂ ਕੀ ਕਰਨਾ ਇਹੋ ਜਿਹਾ ਪੜ੍ਹਾ ਕੇ, ਠੀਕ ਹੈ ਡੰਗ ਲਾਈ ਚੱਲਾਂਗੇ, ਤਨਖਾਹ ਸਾਨੂੰ ਮਿਲੀ ਜਾਣੀ ਹੈ। ਅੱਜ ਤੁਸੀਂ ਕੁਛ ਵੀ ਕਹੋ, ਚਾਹੇ ਲੋਕ ਕਿਸੇ ਤਰੀਕੇ ਦੇ ਇਲਜ਼ਾਮ ਲਾਉਣ, ਪਹਿਲਾਂ ਲੱਗਦੇ ਰਹੇ ਆ ਕਿ ਸਵਾਟਰਾਂ ਪਾਉਂਦੀਆਂ ਰਹੀਆਂ ਮਾਸਟਰਨੀਆਂ, ਫਲਾਨਾ ਕਰਦੀਆਂ। ਅੱਜ ਤੁਸੀਂ ਸਕੂਲਾਂ 'ਚ ਜਾ ਕੇ ਦੇਖੋ, ਬਹੁਤ ਅਧਿਆਪਕ ਹੁਣ ਸ਼ੌਂਕ ਨਾਲ ਪੜ੍ਹਾਉਂਦੇ ਆ, ਬਹੁਤ ਅਧਿਆਪਕਾਂ ਨੇ ਆਪਦੇ ਸਕੂਲ ਸੰਵਾਰੇ ਆ। ਜਿਹੜੇ ਸਕੂਲਾਂ ਤੇ ਫੜਾਂ ਮਾਰਦੇ ਆ ਨਾ ਜੀ ਕਿ ਆਹ ਦੇਖੋ ਜੀ ਅਸੀਂ ਐਂ ਕਰਤਾ, ਉਹਨਾਂ ਵਿੱਚ ਬਹੁਤਾ ਅਧਿਆਪਕਾਂ ਦਾ ਯੋਗਦਾਨ ਹੈ, ਜਿਨ੍ਹਾਂ ਨੇ ਸਮਾਰਟ ਸਕੂਲਾਂ ਲਈ ਪਿੰਡਾਂ 'ਚੋਂ ਪੈਸੇ ਮੰਗੇ, ਆਪਦੀਆਂ ਜੇਬਾਂ 'ਚੋਂ ਪੈਸੇ ਪਾਏ ਤੇ ਸਕੂਲ ਬਣਾਏ। ਸਾਡੇ ਜੈਤੋ ਦੇ ਸਕੂਲ ਦੇ ਵਿੱਚ, ਆਪਣੇ ਮੁੰਡਿਆਂ ਵਾਲੇ ਸਕੂਲ ਦੇ ਵਿੱਚ ਜਸਵੰਤ ਸਿੰਘ ਪ੍ਰਿੰਸੀਪਲ ਸੀ, ਉਹਨੇ ਬੜੇ ਢੰਗ ਨਾਲ ਲੋਕਾਂ ਤੋਂ ਪੈਸੇ ਲੈ ਕੇ ਮੰਗ ਮੰਗ ਕੇ ਸਕੂਲ ਇਹੋ ਜਿਹਾ ਬਣਾਤਾ। ਹੁਣ ਭਾਵੇਂ ਆਮ ਆਦਮੀ ਪਾਰਟੀ ਨੂੰ ਸਕੂਲ ਆਫ ਐਮੀਨੈਂਸ ਬਣਾਈ ਬੈਠੀ ਹੈ, ਉਹ ਸਕੂਲ ਆਮ ਆਦਮੀ ਪਾਰਟੀ ਦਾ ਵਿੱਚ ਧੇਲੇ ਦਾ ਯੋਗਦਾਨ ਨਹੀਂ, ਉਹ ਯੋਗਦਾਨ ਸੀ ਜੈਤੋ ਦੇ ਲੋਕਾਂ ਦਾ ਤੇ ਆਸ-ਪਾਸ ਦੇ। ਇਸੇ ਤਰੀਕੇ ਨਾਲ ਬੜੇ ਪਿੰਡਾਂ ਦੇ ਲੋਕਾਂ ਨੇ ਆਪਦੇ ਸਕੂਲਾਂ ਨੂੰ ਚਮਕਾਇਆ, ਸਵਾਰਿਆ ਤੇ ਸਹਿਯੋਗ ਮਾਸਟਰਾਂ ਦਾ ਦਿੱਤਾ। ਤੇ ਜਿਹੜੇ ਹੁਣ ਇੱਕਾ ਦੁੱਕਾ ਮਾਸਟਰ ਹੋਣਗੇ ਯਾਰ ਜਿਹੜੇ ਨਹੀਂ ਕੰਮ ਕਰਦੇ ਹੋਣੇ, ਤੁਸੀਂ ਐਂ ਬਣਤਾ ਸਭ ਨੂੰ ਇਸ ਤਰੀਕੇ ਨਾਲ ਹੀ ਜਲੀਲ ਕਰੀ ਜਾਓਗੇ। ਤੁਸੀਂ ਗਏ ਹੋ ਪ੍ਰੋਗਰਾਮ 'ਚ, ਤੁਹਾਡੇ ਹੁਣ ਤੁਸੀਂ ਇਹ ਕਹਿੰਦੇ ਆ ਜੀ ਸਾਹਮਣੇ, ਅਸਲ ਚਿੜ ਕਿਹੜੀ ਗੱਲ, ਤੁਸੀਂ ਸਾਹਮਣੇ ਮਾਪੇ ਨਹੀਂ ਆਏ, ਮਾਪੇ ਨਹੀਂ ਆਏ, ਬੱਚੇ ਘੱਟ ਆਏ।
ਹਿਮਤਾਜ ਜੀ, ਜਿਹੜਾ ਅਪ੍ਰੈਲ ਦਾ ਮਹੀਨਾ ਨਾ, ਆਪਾਂ ਵੀ ਸਕੂਲਾਂ 'ਚ ਪੜ੍ਹਦੇ ਰਹੇ, ਅਸੀਂ ਪੜ੍ਹਦੇ ਰਹੇ। ਸਰਕਾਰੀ ਸਕੂਲਾਂ 'ਚ ਇਹ ਕੰਮ ਹੁੰਦਾ ਕਿ ਉੱਥੇ ਦੋ ਤਰ੍ਹਾਂ ਦੇ ਬੱਚੇ ਪੜ੍ਹਦੇ ਹੁੰਦੇ। ਹੁਣ ਤਾਂ ਵੈਸੇ ਬਹੁਤ ਗਿਣਤੀ ਇੱਕ ਤਰ੍ਹਾਂ ਦੀ ਰਹਿ ਗਈ। ਪਹਿਲਾਂ ਕਿਸੇ ਕਿਸਾਨ ਦਾ ਬੱਚਾ ਤੇ ਮਜ਼ਦੂਰ ਦਾ ਬੱਚਾ। ਕਿਸਾਨ ਵੀ ਇਹ ਰੁੱਤ ਦੇ ਵਿੱਚ ਵਾਢੀ 'ਚ ਬਿਜੀ ਹੋ ਜਾਂਦਾ, ਆਪਦੀ ਫਸਲ 'ਚ ਬਿਜੀ ਹੋ ਜਾਂਦਾ, ਤੇ ਮਜ਼ਦੂਰ ਵੀ ਵਾਢੀ 'ਚ ਬਿਜੀ ਹੋ ਜਾਂਦਾ, ਤੇ ਦੋਨਾਂ ਦੇ ਬੱਚੇ, ਦੋਨੇ ਬੱਚੇ ਨਹੀਂ ਆਉਂਦੇ, ਠੀਕ ਹੈ। ਤੇ ਹੁਣ ਤਾਂ ਜਿਹੜੀ ਤੀਜੀ ਗੱਲ ਹੈ ਕਿ ਮਾਪੇ ਵੀ ਬਿਜੀ ਹੈ, ਮਾਪੇ ਵਾਢੀ 'ਚ। ਹੁਣ ਜਾਂ ਤਾਂ ਮਾਪੇ ਵਾਢੀ ਕਰਨ, ਆਪਦੀ ਖੇਤੀਬਾੜੀ ਸਾਂਭਣ, ਉਹਨਾਂ ਦੇ ਬੱਚੇ ਉਹ ਕੰਮ ਕਰਾਉਣ, ਜਾਂ ਫਿਰ ਇਹਨਾਂ ਦੇ ਆ ਕੇ ਜਿਹੜੇ ਪ੍ਰੋਗਰਾਮ ਆ ਉਹਨਾਂ ਦੇ ਵਿੱਚ ਬੈਠਣ। ਉਨੱਤੀ ਤਰੀਕ ਨੂੰ ਪੀ ਮੈਗਾ ਪੀਟੀਐਮ ਹੋ ਕੇ ਹਟੀ ਹੈ, ਸਾਰੇ ਮਾਪੇ ਆ ਕੇ ਗਏ ਹੈ, ਸਾਰੇ ਮਾਪੇ ਗਏ ਹੈ। ਹੁਣ ਜਦੋਂ ਨਹੀਂ ਆਏ ਫਿਰ ਹੁਣ ਅਧਿਆਪਕਾਂ ਦਾ ਹੀ ਕਸੂਰ ਹੈ, ਉਹਨਾਂ ਨੇ ਤਾਂ ਤੁਹਾਡਾ ਪ੍ਰਬੰਧ ਜਿਹੋ ਜਿਹਾ ਸੀ ਉਹ ਕਰ ਦਿੱਤਾ। ਜੇ ਹੁਣ ਤੁਹਾਨੂੰ ਤਾੜੀਆਂ ਮਾਰਨ ਲਈ ਮਾਪੇ ਨਹੀਂ ਮਿਲੇ, ਤੁਹਾਡੇ ਜਿਹੜੀਆਂ ਗੱਲਾਂ ਜਿਹੜੀਆਂ ਤੁਸੀਂ ਵੱਡੀਆਂ ਵੱਡੀਆਂ ਕਰਨੀਆਂ ਸੀ ਇੰਨੇ, ਜਿਵੇਂ ਹਰਜੋਤ ਬੈਂਸ ਨੇ ਵੀ ਅੱਜ ਗੱਪ ਮਾਰਿਆ ਕਿ ਵੀਹ ਹਜ਼ਾਰ ਅਧਿਆਪਕ ਭਰਤੀ ਕੀਤਾ, ਆਹ ਸਰਕਾਰ ਦੇ ਵਿੱਚ ਇੱਕ ਵੀ ਨਵੀਂ ਭਰਤੀ ਨਹੀਂ ਆਈ। ਕੰਮ ਕਰਨ ਵਾਲੇ ਤੁਹਾਡੇ ਤੋਂ ਹੋ ਨਹੀਂ ਰਹੇ। ਵੀਹ ਵੀਹ ਪੱਚੀ ਪੱਚੀ ਕਰੋੜ ਰੁਪਈਆ ਤੁਸੀਂ ਬਰਬਾਦ ਕਰ ਰਹੇ ਹੋ। ਆਹ ਸਿਰੇ ਇੱਕ ਮਹੀਨਾ ਡੇਢ ਮਹੀਨਾ ਜਿਹੜਾ ਪ੍ਰੋਗਰਾਮ ਚੱਲਣਾ, ਇਹ ਪਹਿਲੇ ਨੰਬਰ ਦੇ ਉੱਤੇ ਸਕੂਲਾਂ 'ਚ ਰਾਜਨੀਤੀ ਹੋਣ ਲਾਤੀ। ਇੱਕ ਤੁਹਾਨੂੰ ਹੋਰ ਦੱਸਦਾ, ਇਹ ਤੋਂ ਪਹਿਲਾਂ ਜਿਹੜੀਆਂ ਕਮੇਟੀਆਂ ਬਣਦੀਆਂ ਸੀ ਸਕੂਲਾਂ ਦੀਆਂ, ਉਹਨਾਂ ਨੂੰ ਕੀ ਕਹਿੰਦੇ ਆ, ਜਿਹੜੀ ਸਕੂਲ ਦੀ ਪ੍ਰਬੰਧਕ ਕਮੇਟੀ ਜੀ ਬਣਦੀ ਹੈ ਇੱਕ management committee, school management committee. ਉਹ ਸਕੂਲ ਮੈਨੇਜਮੈਂਟ ਕਮੇਟੀ ਦੇ ਵਿੱਚ ਅੱਗੇ ਜਿਹੜੇ ਬੱਚੇ ਪੜ੍ਹਦੇ ਉਹਨਾਂ ਦੇ ਮਾਪੇ ਹੁੰਦੇ ਸੀ, ਇੱਕ ਪਿੰਡ ਦਾ ਮੋਹਤਬਾਰ ਬੰਦਾ ਜਿਵੇਂ ਸਰਪੰਚ, ਇੱਕ ਦੋ ਬੰਦੇ ਸਿੱਖਿਆ ਨਾਲ ਜੁੜੇ ਹੋਏ। ਹੁਣ ਇਹਨਾਂ ਨੇ ਕੀ ਲਾਜ਼ਮੀ ਕਰਤਾ? ਹੁਣ ਇਹਨਾਂ ਨੇ ਇਹ ਲਾਜ਼ਮੀ ਕਰਤਾ ਕਿ ਇੱਕ ਬੰਦਾ ਉਸ ਕਮੇਟੀ 'ਚ MLA ਦਾ ਹੋਊਗਾ। ਸਕੂਲਾਂ ਦੇ ਵਿੱਚ ਵੀ ਰਾਜਨੀਤੀ ਵਾੜਤੀ, ਆਪਦੀਆਂ ਭਗਵੰਤ ਸਿੰਘ ਮਾਨ ਦੀਆਂ ਫੋਟੋਆਂ ਚਮਕਾਉਣ ਦੇ ਲਈ ਏਡੇ ਏਡੇ ਪ੍ਰੋਗਰਾਮ ਰੱਖਤੇ ਸਿੱਖਿਆ ਕ੍ਰਾਂਤੀ ਦੇ ਨਾਮ ਤੇ। ਇਹ ਸਕੂਲਾਂ 'ਚ ਰਾਜਨੀਤੀ ਚੰਗੀ ਗੱਲ ਨਹੀਂ ਹੈ, ਇਹ ਪਿਰਤ ਬਹੁਤ ਮਾੜੀ ਹੈ। ਸਕੂਲਾਂ ਦੇ ਅਧਿਆਪਕਾਂ ਨੂੰ ਤਾਂ ਪੜ੍ਹਾਉਣ ਦਾ ਸਮਾਂ। ਹੁਣ ਤੁਸੀਂ ਅੱਜ ਦੇਖੋ, ਅੱਜ ਮੰਤਰੀ ਨੇ ਆਉਣਾ ਮੇਰੇ ਸਕੂਲ ਦੇ ਵਿੱਚ, ਅੱਜ ਕਿਸੇ MLA ਨੇ ਆਉਣਾ, ਮੈਨੂੰ ਪੰਜ ਦਿਨ ਪਹਿਲਾਂ ਤਿਆਰੀਆਂ ਕਰਨੀਆਂ ਪੈਣਗੀਆਂ, ਮੈਨੂੰ ਸਾਰਾ ਕੰਮ ਛੱਡ ਕੇ ਉਹ 'ਤੇ ਲੱਗਣਾ ਪਊਗਾ।
ਕਿਉਂਕਿ ਜੇਕਰ ਕਮੀ ਰਹਿ ਗਈ ਤਾਂ ਫਿਰ ਆਹ ਕੁਝ ਹੋਊ ਜਿਹੜਾ ਕੁਝ ਅੱਜ ਵਾਪਰ।
ਬਿਲਕੁਲ, ਮੈਨੂੰ ਪੜ੍ਹਾਈ ਵੀ ਛੱਡਣੀ ਪਊ। ਸਕੂਲ ਦੇ ਅਧਿਆਪਕਾਂ ਦਾ ਕੰਮ ਪੜ੍ਹਾਉਣਾ ਹੈ, ਨਾ ਕਿ ਤੁਹਾਡੇ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ ਵਾਹ ਵਾਹ ਕਰਨੀ ਹੈ। ਜਾਂ ਤਾਂ ਵਾਹ ਵਾਹ ਕਰਵਾ ਲਓ ਜਾਂ ਪੜ੍ਹਵਾ ਲਓ, ਫਿਰ ਕੰਮ ਛੱਡੋ, ਉਹਨਾਂ ਨੂੰ ਐਲਾਨ ਦਿਓ ਕਿ ਪੰਜਾਬ ਦੇ ਜਿੰਨੇ ਵੀ ਅਧਿਆਪਕ ਆ ਉਹ ਆਮ ਆਦਮੀ ਪਾਰਟੀ ਦੇ ਵਰਕਰ ਹੈ, ਉਹਨਾਂ ਦੇ ਟੈਗ ਲਾ ਦਿਓ ਪੱਕਾ ਵੀ ਜਿਹੜਾ ਅਧਿਆਪਕ ਹੈ। ਕੰਮ ਤੁਸੀਂ ਵਰਕਰਾਂ ਵਾਲੇ ਲਈ ਜਾਂਦੇ ਆ, ਕਦੇ ਕਹਿੰਦੇ ਹੋ ਕਿ ਸਾਡੀਆਂ ਸੋਸ਼ਲ ਮੀਡੀਆ ਤੇ ਫੋਟੋਆਂ ਲਾਓ, ਐਕਸ ਤੇ ਸਾਨੂੰ ਟ੍ਰੈਂਡਿੰਗ 'ਚ ਲਿਆਓ, ਹੱਦ ਹੋ ਗਈ। ਜਿਹੜਾ ਕੰਮ ਅਧਿਆਪਕ ਦਾ ਤੁਸੀਂ ਕਰਨ ਹੀ ਨਹੀਂ ਦੇ ਰਹੇ। ਫਿਰ ਇਹ ਕਹਿੰਦੇ ਸਿੱਖਿਆ ਕ੍ਰਾਂਤੀ, ਸਿੱਖਿਆ ਕ੍ਰਾਂਤੀ ਕੰਧਾਂ ਕੌਲਿਆਂ ਬਾਥਰੂਮਾਂ ਨਾਲ ਨਹੀਂ ਆਉਣੀ। ਇਹ ਜ਼ਰੂਰੀ ਹੈ, ਇਹ ਸਾਰਾ ਕੰਮ ਵੀ ਜ਼ਰੂਰੀ ਹੈ, ਪਰ ਸਭ ਤੋਂ ਪਹਿਲਾਂ ਜਿਹੜੇ ਪੰਦਰਾਂ ਹਜ਼ਾਰ ਦੇ ਕਰੀਬ ਸਕੂਲ ਅਧਿਆਪਕਾਂ ਨੂੰ ਤਰਸ ਰਹੇ ਹੈ, ਪੰਦਰਾਂ ਹਜ਼ਾਰ ਪੋਸਟਾਂ ਦੀ ਕਮੀ ਹੈ ਪੰਜਾਬ 'ਚ, ਉਹਨੂੰ ਪੂਰੀ ਕਰੋ। ਬਹੁਤੇ ਸਕੂਲਾਂ ਦੇ ਵਿੱਚ ਤਾਂ ਪ੍ਰਿੰਸੀਪਲ ਹੈ ਨਹੀਂ ਗੇ, ਬਹੁਤੇ ਸਕੂਲਾਂ ਦੇ ਵਿੱਚ ਹੈੱਡਮਾਸਟਰ ਹੈ ਨਹੀਂ ਗੇ, ਉਹ ਤਾਂ ਭਰਤੀ ਕੀਤੇ ਨਹੀਂ ਜਾਂਦੇ, ਉਹ ਤਾਂ ਪ੍ਰਮੋਸ਼ਨਾਂ ਦਿੱਤੀਆਂ ਨਹੀਂ ਜਾਂਦੀਆਂ। ਹਰ ਸਾਲ ਅਧਿਆਪਕ ਰਿਟਾਇਰ ਹੋ ਰਹੇ ਆ, ਉਹ ਤਾਂ ਇਹਨਾਂ ਤੋਂ ਨਵੇਂ ਭਰਤੀ ਨਹੀਂ ਕੀਤੇ ਗਏ, ਤੇ ਜਿਹੜੇ ਪਹਿਲਾਂ ਵਾਲੇ ਹੈਗੇ ਆ ਉਹਨਾਂ ਨੂੰ ਵੀ ਇਸ ਤਰੀਕੇ ਨਾਲ ਜਲੀਲ ਕਰ ਰਹੇ ਆ। ਸੋ Chetan Singh Jouramajra ਜਿਹੜੇ ਆ ਉਹਨਾਂ ਨੂੰ ਸੱਤਾ ਦਾ ਹੰਕਾਰ ਚੜਿਆ ਹੋਇਆ, ਉਹਨਾਂ ਦੇ ਦਿਮਾਗ ਨੂੰ ਫਤੂਰ ਚੜਿਆ ਹੋਇਆ ਐਮਐਲਏ ਸ਼ਿਪ ਦਾ। ਇਹ ਐਮਐਲਏ ਸ਼ਿਪ ਦਾ ਫਤੂਰ ਲਹਿ ਜਾਂਦਾ। ਇਸ ਤੋਂ ਪਹਿਲਾਂ ਬੜੇ ਬੜੇ ਵੱਡੇ ਲੀਡਰ ਹੋ ਕੇ ਗਏ ਆ ਇੱਥੇ। ਉਹਨਾਂ ਨੂੰ ਸਮਝਣਾ ਚਾਹੀਦਾ ਇਹ ਲੋਕ ਮੁੜ ਕੇ ਸਤਿ ਸ੍ਰੀ ਅਕਾਲ ਨੂੰ ਵੀ ਤਰਸਦੇ ਹੁੰਦੇ ਆ ਕਿ ਕੋਈ ਸਾਨੂੰ ਤੁਰੇ ਜਾਂਦਿਆਂ ਨੂੰ ਸਤਿ ਸ੍ਰੀ ਅਕਾਲ ਵੀ ਨਹੀਂ ਬੁਲਾਉਂਦਾ। ਤੇ ਲੋਕ ਸਤਿਕਾਰ ਉਹਦਾ ਹੀ ਕਰਦੇ ਜਿਹਦੀ ਬੋਲੀ ਸਤਿਕਾਰ ਵਾਲੀ ਹੋਵੇ, ਜਿਹਨੂੰ ਸਤਿਕਾਰ ਕਰਵਾਉਣਾ ਆਉਂਦਾ ਹੋਵੇ। ਸੋ ਜਿਹੜਾ ਬੰਦਾ ਆਪ ਪਲੱਸ ਟੂ ਪੜ੍ਹਿਆ, ਉਹ ਕਿਸੇ ਦਾ ਕੀ ਸਤਿਕਾਰ ਕਰ ਲੂਗਾ? ਉਹਨੂੰ ਕੀ ਪਤਾ ਕਿ ਬੀਐਡ ਕਿਵੇਂ ਹੁੰਦੀ ਹੈ, ਉਹਨੂੰ ਕੀ ਪਤਾ ਕਿ ਐਮਏ ਕਿਵੇਂ ਹੁੰਦੀ ਹੈ, ਉਹਨੂੰ ਕੀ ਪਤਾ ਕਿ ਟੈਟ ਕਿਵੇਂ ਪਾਸ ਹੁੰਦਾ। ਜਿਹੜੇ ਬੰਦੇ ਨੇ ਪੜ੍ਹਿਆ ਹੀ ਪਲੱਸ ਟੂ ਆ, ਉਹ ਕਿਸੇ ਦਾ ਕੀ ਕਰ ਲੂਗਾ? ਸੋ ਜਿਹੜੇ ਪਲੱਸ ਟੂ ਪੜ੍ਹੇ MLA ਨੇ, ਇਹਨਾਂ ਨੂੰ ਸੋਚਣਾ ਚਾਹੀਦਾ ਕਿ ਅਸੀਂ ਆਪਦੀ ਜਿੰਨੀ ਕੁ ਸਾਡੀ ਸਮਰੱਥਾ ਸੀ ਓਡੀ ਗੱਲ ਹੀ ਕਰੀਏ। ਅਸੀਂ ਝਿੜਕ ਰਹੇ ਹਾਂ ਐਮਡੀ ਡਾਕਟਰਾਂ ਨੂੰ, ਅਸੀਂ ਝਿੜਕ ਰਹੇ ਹਾਂ ਵਿਦ ਵਿਸ਼ਵ ਪ੍ਰਸਿੱਧ ਡਾਕਟਰਾਂ ਨੂੰ, ਅਸੀਂ ਝਿੜਕ ਰਹੇ ਹਾਂ ਅਧਿਆਪਕਾਂ ਨੂੰ, ਐਮਏ ਬੀਐਡ ਅਧਿਆਪਕਾਂ ਨੂੰ। ਸਾਡੀ ਆਪਦੀ ਕੀ ਪਹੁੰਚ ਹੈ, ਸਾਡਾ ਆਪਦਾ ਕੀ ਪੱਧਰ ਹੈ? ਸੋ ਜਿਹੜੇ ਚੇਤਨ ਸਿੰਘ ਜੌੜਾ ਮਾਜਰਾ ਨੇ ਇਹ ਹਰਕਤ ਕੀਤੀ ਹੈ, ਬੇਹੱਦ ਨਿੰਦਣਯੋਗ ਹੈ, ਬੇਹੱਦ ਮਾੜੀ ਹੈ, ਬੇਹੱਦ ਘਟੀਆ ਹੈ। ਇੱਕ ਵਿਧਾਇਕ ਨੂੰ ਜੇ ਇਹ ਅਧਿਕਾਰ ਨਹੀਂ ਮਿਲ ਗਿਆ ਕਿ ਉਹ ਦੁਨੀਆ ਨੂੰ ਜਲੀਲ ਕਰੇ। ਇਹਨਾਂ ਲੋਕਾਂ ਨੂੰ ਮੈਂ ਤੁਹਾਨੂੰ ਇੱਕ ਹੋਰ ਦੱਸਦਾ, MLA ਹੁੰਦੇ ਨਾ ਜਿਹੜੇ ਨਵੇਂ ਬਣੇ MLA ਆ, ਉਹਨਾਂ ਦੇ ਵਿੱਚ ਕਈ ਬੰਦਿਆਂ ਨੂੰ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਬਹੁਤ ਸਿਆਣੇ ਬੰਦੇ ਵੀ ਆ, ਕਈਆਂ ਨੂੰ ਇਹ ਫਤੂਰ ਚੜ੍ਹ ਜਾਂਦਾ ਕਿ MLA ਦੀ ਪਾਵਰ ਚੀਫ ਸੈਕਟਰੀ ਬਰਾਬਰ ਦੀ ਹੈ, ਜੋ ਜਿੰਨਾ ਚੀਫ ਸੈਕਟਰੀ ਦਾ ਰੁਤਬਾ ਓਨਾ MLA ਦਾ। ਉਹ ਭਾਈ ਰੁਤਬੇ ਤਾਂ ਹੈ, ਪਰ ਇਹਨੂੰ ਸਾਂਭੋ ਇਹਦਾ। ਜੇ ਕੋਈ ਮੇਰੇ ਕੋਲੇ ਤਾਕਤ ਆ ਗਈ, ਇਹ ਨਹੀਂ ਕਿ ਮੈਂ ਦੂਜਿਆਂ ਨੂੰ ਮਿੱਧਦਾ ਫਿਰਾਂ। ਹੁਣ ਜਿਹੜੇ ਦੂਜੇ ਅਧਿਆਪਕ ਮੇਰੇ ਸਾਹਮਣੇ ਜ਼ੀਰੋ ਹੈ। ਇਹੀ ਅਧਿਆਪਕਾਂ ਨੇ ਤੁਹਾਡੀ ਸਰਕਾਰ ਲਿਆਂਦੀ ਸੀ, ਇਹੀ ਅਧਿਆਪਕਾਂ ਨੇ ਇਨਕਲਾਬ ਲਿਆਂਦਾ ਸੀ। ਅੱਜ ਉਹੀ ਅਧਿਆਪਕਾਂ ਦੇ ਛਿੱਤਰ ਪੈ ਰਹੇ ਆ, ਉਹੀ ਅਧਿਆਪਕਾਂ ਨੂੰ ਜਲੀਲ ਕੀਤਾ ਜਾ ਰਿਹਾ, ਉਹੀ ਅਧਿਆਪਕਾਂ ਦੀ ਜਥੇਬੰਦੀ ਨੂੰ ਇਹ ਕਿਹਾ ਜਾਂਦਾ ਕਿ ਪੋਲੀਟੀਕਲ ਪਾਰਟੀ ਬਣਾ ਲਓ। ਸੋ ਰੱਜ ਕੇ ਜਲੀਲ ਕੀਤਾ, ਮੰਦਭਾਗੀ ਘਟਨਾ। ਅਧਿਆਪਕ ਜਿਹੜੇ ਆ ਉਹਨਾਂ ਨੂੰ ਇਸ ਤਰੀਕੇ ਦਾ ਵਰਤਾਓ ਇਹ ਕਦੇ ਵੀ ਪੰਜਾਬ ਸਹਿਣ ਨਹੀਂ ਕਰੇਗਾ, ਦੇਸ਼ ਸਹਿਣ ਨਹੀਂ ਕਰੇਗਾ, ਕਿਉਂਕਿ ਹਰ ਬੰਦਾ ਆਪਣੇ ਅਧਿਆਪਕ ਦੀ ਕਦਰ ਕਰਦਾ ਹੀ ਕਰਦਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣ, ਉਸ ਤੋਂ ਪਹਿਲਾਂ ਰਹੇ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਹੋਣ, ਦੇਸ਼ ਦੇ ਰਾਸ਼ਟਰਪਤੀ ਅਬਦੁਲ ਕਲਾਮ ਹੋਣ, ਉਹਨਾਂ ਨੇ ਵੀ ਆਪਦੇ ਅਧਿਆਪਕਾਂ ਦੇ ਪੈਰੀਂ ਹੱਥ ਲਾਏ ਹੀ ਲਾਏ ਆ। ਕੋਈ ਬੰਦਾ ਕਿਤੇ ਪਹੁੰਚੇ, ਆਪਦੇ ਅਧਿਆਪਕ ਤੋਂ ਉੱਪਰ ਨਹੀਂ ਹੁੰਦਾ।
ਮੁੱਖ ਮੰਤਰੀ ਖੁਦ ਵੀ ਮਾਸਟਰ ਦੇ ਮੁੰਡੇ ਨੇ।
ਮਾਸਟਰ ਦੇ ਮੁੰਡੇ ਨੇ। ਹੁਣ ਮਾਸਟਰ, ਮੈਂ ਇਹ ਵੀ ਕਹਿਣਾ ਕਿ ਮੁੱਖ ਮੰਤਰੀ ਸਾਹਿਬ, ਤੁਸੀਂ ਮਾਸਟਰ ਮਹਿੰਦਰ ਜੀ ਦੇ ਮੁੰਡੇ ਹੋ, ਇਹਨਾਂ ਨੂੰ ਸਿਖਾਓ ਯਾਰ ਮਾਸਟਰਾਂ ਦਾ ਸਤਿਕਾਰ ਕਿਵੇਂ ਹੁੰਦਾ, ਇਹਨਾਂ ਨੂੰ ਮਾੜੀ ਮੋਟੀ ਅਕਲ ਦਿਓ ਕਿ ਮਾਸਟਰਾਂ ਨਾਲ ਗੱਲ ਕਿਵੇਂ ਕਰਨੀ ਹੈ। ਠੀਕ ਹੈ, ਬੇਰੁਜ਼ਗਾਰ ਮਾਸਟਰਾਂ ਤਾਂ ਤੁਸੀਂ ਡੰਡੇ ਮਾਰੀ ਜਾਂਦੇ ਹੋ, ਘੱਟੋ ਘੱਟ ਜਿਹੜੇ ਲੱਗੇ ਆ ਉਹਨਾਂ ਦਾ ਤਾਂ ਅਦਬ ਨਾਲ ਸਤਿਕਾਰ ਕਰ ਲਓ, ਉਹਨਾਂ ਨੂੰ ਤਾਂ ਇੱਜ਼ਤ ਦੇ ਲਓ, ਇਹ ਨਾ ਹੋਵੇ ਉਹ ਵੀ ਭੱਜ ਜਾਣ, ਤੁਹਾਡੀ ਸਿੱਖਿਆ ਕ੍ਰਾਂਤੀ ਦੀ ਵੈਸੇ ਹੀ ਫੂਕ ਨਿਕਲ ਜੇ। ਸੋ ਇਹ ਚੀਜ਼ਾਂ ਦੇ ਉੱਤੇ ਗੌਰ ਕਰਨ ਦੀ ਪੰਜਾਬ ਸਰਕਾਰ ਨੂੰ ਲੋੜ ਹੈ।